ਲੈ ਵੀ ਆਪਾਂ ਬੱਧਨੀ ਕਲਾਂ ਦੇ ਵਿੱਚ ਪਹੁੰਚੇ ਹੋਏ ਆ। ਇਸ ਵਕਤ ਇੱਥੇ ਬਹੁਤ ਭਾਰਾ ਕਿਸਾਨ ਮੇਲਾ ਲੱਗਿਆ ਵਾ। ਤੇ ਜੇ ਤੁਸੀਂ ਮੰਨ ਲਾ ਵੀ ਇਹ ਹੈਗਾ ਗਾ ਬਾਬੀ ਦੀਪੀ ਗਊਸ਼ਾਲਾ ਜਿਹੜੀ, ਉਸ ਦੇ ਵਿੱਚ ਲੱਗਿਆ ਹੋਇਆ ਕਿਸਾਨ ਮੇਲਾ। ਤੇ ਇਸ ਗੱਲ ਤੋਂ ਮਾਫੀ ਚਾਹੁੰਦੇ ਆ ਵੀ ਬਾਈ ਕੈਮਰੇ ਲੈ ਕੇ ਆ ਨਹੀਂ ਸਕੇ, ਸਾਨੂੰ ਉਦਾਂ ਹੀ ਪਤਾ ਲੱਗ ਗਿਆ ਵੀ ਇੱਥੇ ਆ ਰਹੇ ਸੀਗੇ। ਤੇ ਵੀਡੀਓ ਦੇ ਵਿੱਚ, ਲਾਈਵ ਦੇ ਵਿੱਚ ਵੀਰੇ ਸਾਥੋਂ ਫੋਨ ਸੀ ਜਿਹੜਾ ਸਾਡਾ ਟੈਂਪਰੇਚਰ ਲੈ ਗਿਆ। ਤੇ ਅਗਲੀ ਸਟਾਲ ਤੇ ਤੁਹਾਨੂੰ ਲੈ ਕੇ ਚੱਲਦੇ ਆਂ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਵਧੀਆ।
ਤੇ ਵੀਰੇ ਆਪਣਾ ਕੀ ਹੈਗਾ ਗਾ ਸਿਸਟਮ?
ਵੀਰੇ, ਆਪਣੀ NGO ਦਾ ਕੰਮ ਹੈ ਜੀ, ਮਾਨਵ ਵਿਕਾਸ ਸੰਸਥਾ।
ਜੀ।
ਅਸੀਂ ਪਰਾਲੀ ਤੇ ਮਿੱਟੀ ਦੇ ਪ੍ਰਬੰਧਨ ਤੇ ਕੰਮ ਕਰਦੇ ਹਾਂ।
ਪਰਾਲੀ ਤੇ
ਪ੍ਰਬੰਧਨ ਦੇ ਤੇ ਪਾਣੀ ਨੂੰ ਬਚਾਉਣ ਲਈ ਗਰਾਊਂਡ ਲੈਵਲ ਵਾਲਾ, ਉਹਦੇ ਤੇ ਕੰਮ ਕਰਦੀ ਹੈ ਸਾਡੀ ਸੰਸਥਾ। ਅਸੀਂ ਵੈਸੇ ਪੰਜਾਬ ਦੇ 18 ਜ਼ਿਲ੍ਹਿਆਂ 'ਚ ਕੰਮ ਕਰ ਰਹੇ ਹਾਂ।
ਜੀ।
ਉਹਦੇ ਲਈ ਮੇਨ ਸਾਡਾ ਅਵੇਅਰਨੈਸ ਦਾ, ਜਿਵੇਂ ਉਹ ਉਹਦੇ 'ਚ ਗਲਤ ਪ੍ਰੈਕਟਿਸਾਂ ਤੇ ਉਹ ਲਿਖੀਆਂ ਹੋਈਆਂ।
ਜੀ, ਜੀ, ਜੀ।
ਇੱਕ ਇਹ 3100 ਕਿੱਲੇ 'ਚ ਪੂਰੇ ਮੋਗੇ 'ਚ ਇਹ ਲਾਣਾ ਜੀ ਅਸੀਂ।
ਜੀ।
ਇਹ ਪਾਣੀ ਜਿਵੇਂ ਖੇਤੀਬਾੜੀ ਯੂਨੀਵਰਸਿਟੀ ਤਰ ਬੱਤਰ ਨੂੰ ਕਹਿੰਦੀ ਹੈ, ਇਹ ਤੇ ਮਾਪਣ ਦੀਆਂ ਇਕਾਈਆਂ ਦਿੱਤੀਆਂ ਹੋਈਆਂ ਨੇ ਗਰਾਊਂਡ ਲੈਵਲ ਤੱਕ ਕਿਸਾਨਾਂ ਨੂੰ ਦੇਖ ਕੇ ਪਾਣੀ ਲਗਾਉਣ ਵਾਸਤੇ।
ਜੀ।
ਇਹ ਤੋਂ ਬਿਨਾਂ ਵੀਰੇ ਆ ਵੀ ਅਸੀਂ ਸਾਡੇ ਵਿਲੇਜ ਕੈਂਪ ਨੇ, ਮੀਟਿੰਗਾਂ ਨੇ, ਉਹ ਪ੍ਰੋਗਰਾਮ ਬਣਾਏ ਹੋਏ ਆ।
ਜੀ। ਜੀ।
ਇਹ ਸਾਡਾ ਸਾਰਾ ਕੰਟੈਂਟ ਹੈ।
ਇਹ ਮੰਨ ਲਾ ਵੀ ਸਾਰਾ ਤੁਹਾਡਾ ਕੰਟੈਂਟ ਆ ਜਿਹੜਾ
ਸੀਜ਼ਨ ਦੇ ਹਿਸਾਬ ਨਾਲ, ਜਿੱਦਾਂ ਇਹ AWD ਦਾ ਬਣਾਇਆ ਹੋਇਆ, ਉਹ ਉਹਦੇ ਤੇ ਬਣਾਇਆ ਹੋਇਆ।
ਜੀ। ਜੀ।
ਵੀ ਜੋ ਸਮੇਂ ਸਿਰ ਜਿੱਦਾਂ ਇੱਦਾਂ ਬਿਮਾਰੀਆਂ ਆਉਣਗੀਆਂ, ਖੇਤੀਬਾੜੀ ਯੂਨੀਵਰਸਿਟੀ ਦੇ ਪੈਕੇਜ ਦੇ ਹਿਸਾਬ ਨਾਲ ਕਿਹੜੀਆਂ ਦਵਾਈਆਂ ਸਹੀ ਨੇ, ਜਿਹੜੀਆਂ ਸੋ ਮਿੱਟੀ ਦੀ ਫਰਟੀਲਿਟੀ ਨੂੰ ਡਿਸਟਰਬ ਨਾ ਕਰਨ, ਉਹਦੇ ਅਕੋਰਡਿੰਗ ਅਸੀਂ ਕਿਸਾਨਾਂ ਨੂੰ ਇਹ ਮੀਟਿੰਗਾਂ 'ਚ ਪ੍ਰੋਵਾਈਡ ਕਰਵਾਉਂਦੇ ਹਾਂ।
ਜੀ। ਜੀ, ਜੀ, ਜੀ। ਜੀ। ਜੀ।
ਇਹ ਸਾਰਾ ਕੰਟੈਂਟ ਖੇਤੀਬਾੜੀ ਯੂਨੀਵਰਸਿਟੀ ਦੇ ਪੈਕੇਜ ਤੋਂ ਹੀ ਲਿਆ ਜਾਂਦਾ।
ਮਤਲਬ ਵੀ ਉੱਥੋਂ ਲਿਆ ਜਾਂਦਾ, ਉੱਥੋਂ ਲਿਆ ਜਾਂਦਾ। ਤੇ ਵੀਰੇ ਮਾੜਾ ਜਿਹਾ ਇੱਕ ਵਾਰੀ ਆਪਦਾ ਨੰਬਰ ਬੋਲ ਦਿਓ।
ਹਾਂਜੀ, ਹਾਂਜੀ, ਇਹ ਸਾਰਾ ਇਹ ਇਦਾਂ ਹੀ ਬਣਾਇਆ ਹੋਇਆ ਵੀ ਇੱਕ ਪਾਸੇ ਬਿਮਾਰੀ ਦੀ ਆ ਫੋਟੋ ਹੋਊਗੀ ਕਿਸੇ ਵੀ ਧਾਤ ਦੀ, ਤੇ ਦੂਜੇ ਪਾਸੇ ਉਹਨੂੰ ਪ੍ਰੀਕਾਸ਼ਨ ਕਰਨ ਦੇ ਉਹ ਤਰੀਕੇ ਲਿਖੇ ਹੁੰਦੇ ਵੀ ਆਪਾਂ ਨੂੰ ਕਿਵੇਂ ਕਰ ਸਕਦੇ ਹਾਂ। ਠੀਕ ਹੈ, ਇਹ ਸਾਰਾ ਉਹੀ ਹੈ ਵੀ ਆਪਾਂ ਕਿਸਾਨਾਂ ਦਾ ਮੇਨਲੀ ਸਾਡਾ ਮਕਸਦ ਇਹ ਹੈ ਵੀ ਪਰਾਲੀ ਦੀ ਫਰਟੀਲਿਟੀ ਬਚਾਈ ਜਾਵੇ, ਪਾਣੀ ਗਰਾਊਂਡ ਲੈਵਲ ਵਾਲਾ ਘੱਟ ਯੂਜ਼ ਕੀਤਾ ਜਾਵੇ।
ਜੀ। ਜੀ।
ਉਹਦੇ ਲਈ ਜਿੱਦਾਂ DSR ਦੇ ਡੈਮੋ ਹੋ ਗਏ ਤੇ ਘੱਟ ਵੈਰਾਈਟੀ ਵਾਲੇ ਹੋ ਗਏ, ਅਸੀਂ 84 ਡੈਮੋ ਮੋਗੇ ਚ ਲਾਏ ਆ।
ਜੀ।
ਮੈਂ ਐਜ਼ ਅ ਡਿਸਟ੍ਰਿਕਟ ਕੋਆਰਡੀਨੇਟਰ ਤੇ ਸਾਡੀ ਜੋ
ਇਹ ਮਤਲਬ ਤੁਹਾਡੀ ਇਹ ਸਾਰੀ ਪੂਰੀ ਟੀਮ?
ਹਾਂਜੀ, ਹਾਂਜੀ।
ਤੇ ਬਈ ਕਿਹੋ ਜਿਹਾ ਕਿਸਾਨਾਂ ਦਾ ਮਤਲਬ ਵੀ ਹੰਗਾਰਾ ਮਿਲਦਾ ਏ ਇਸ ਲਈ?
ਬਹੁਤ ਵਧੀਆ ਨੇ ਸਾਰੇ, ਅਸੀਂ ਤਕਰੀਬਨ 84 ਡੈਮੋ ਲਾਏ ਆ।
ਜੀ।
ਤੇ ਸਾਰੇ ਸਾਡੇ ਨਾਲ ਵਧੀਆ ਮਤਲਬ ਕੰਪਰੋਮਾਈਜ਼ ਕਰਦੇ ਆ।
ਮਤਲਬ ਵੀ ਵਧੀਆ ਕੰਪਰੋਮਾਈਜ਼ ਕਰਦੇ।
ਪਿੰਡਾਂ 'ਚ
ਜੀ। ਬਾਈ ਹੁਣਾਂ ਦਾ ਨਾ ਬਾਹਲਾ ਘੈਂਟ ਉਪਰਾਲਾ ਏ ਜਿਹੜਾ ਪਾਣੀ ਦਾ ਏ, ਪਾਣੀ ਬਚਾਓ ਤੇ ਪੰਜਾਬ ਬਚਾਓ। ਤੇ ਤੁਸੀਂ ਬਾਈ ਹੁਣਾਂ ਦਾ ਨੰਬਰ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਵੀਰ ਭਰਾ ਨੂੰ ਮੰਨ ਲਾ ਵੀ ਖੇਤ ਦੇ ਵਿੱਚ ਇਹ ਮੰਨ ਲਾ ਵੀ ਕੰਮ ਆ ਜਿਹੜਾ ਕਰਾਉਣਾ ਹੋਵੇ ਤੇ ਤੁਸੀਂ ਲਾਜ਼ਮੀ ਸੰਪਰਕ ਕਰ ਲਓ ਵੀਰ ਹੁਣਾਂ ਨਾਲ।